ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ। ਸ਼ੁਰੂਆਤ ਕਰਦੇ ਹਾਂ। ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਬੀਐਸਐਫ ਵੱਲੋਂ ਸਰਹੱਦ ਖੇਤਰ ਫਿਰੋਜ਼ਪੁਰ ਦੇ ਖੇਤਾਂ 'ਚੋਂ ਸ਼ੱਕੀ ਨਸ਼ੀਲੇ ਪਦਾਰਥ ਸਮੇਤ ਡਰੋਨ ਵੀ ਬਰਾਮਦ ਕੀਤਾ ਗਿਆ ਹੈ। ਇਸ ਦੇ ਨਾਲ ਹੀ ਜਵਾਨਾਂ ਦੇ ਤੁਰੰਤ ਡਰੋਨ ਅਤੇ ਸ਼ੱਕ ਸ਼ੱਕੀ ਨਸ਼ੀਲੇ ਨਸ਼ੀਲੇ ਪਦਾਰਥ ਪੈਕਟਾਂ ਵਿੱਚ ਜ਼ਬਤ ਕਰ ਲਏ ਹਨ, ਜਿਨ੍ਹਾਂ ਨਾਲ ਸੀਮਾ ਸੁਰੱਖਿਆ ਬਲਾਂ ਨੇ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਨੇੜਿਓਂ ਦੇ ਇੱਕ ਪੈਕਟ ਹੀਰੋਇਨ ਅਤੇ ਇੱਕ ਡਰੋਨ ਜ਼ਬਤ ਕੀਤਾ ਹੈ। ਇਸ ਦੇ ਨਾਲ ਹੀ ਕਰੀਬ ਅੱਠ ਵਜੇ ਬੀਐਸਐਫ ਨੇ ਇੱਕ ਸੌ ਪਚਵੰਜਾ ਜਵਾਨਾਂ ਨਾਲ ਆ ਕੇ ਇੱਥੋਂ ਦੀ ਛਾਣਬੀਣ ਕੀਤੀ। ਇਸ ਦੇ ਨਾਲ ਹੀ ਬਟਾਲੀਆ ਦੇ ਜਵਾਨਾਂ ਨੇ ਇਸ ਦੇ ਸਵੇਰੇ ਨੂੰ ਰੂਟੀਨ ਅੱਠ ਵਜੇ ਬੀਐਸਐਫ ਨੂੰ ਇੱਕ ਸੌ ਪਚਵੰਜਾ ਬਟਾਲੀਆਂ ਦੇ ਜਵਾਨਾਂ ਨੂੰ ਰੂਟੀਨ ਤਲਾਸ਼ੀ ਮੁਹਿੰਮ ਮਿਲੀ। ਇਸ ਦੇ ਨਾਲ ਹੀ ਉਹਨਾਂ ਨੇ ਇਹ ਜਾਣਕਾਰੀ ਦਿੰਦੇ ਹੋਏ ਇਹ ਵੀ ਜਵਾਨਾਂ ਨੂੰ ਤੁਰੰਤ ਡਰੋਨ ਅਤੇ ਨਸ਼ੀਲੇ ਪਦਾਰਥ ਨੂੰ ਪੈਕਟਾਂ ਨੂੰ ਜ਼ਬਤ ਕਰ ਲਿਆ ਗਿਆ ਹੈ। ਉਹਨਾਂ ਨੇ ਇਸ ਦੇ ਨਾਲ ਇਹ ਵੀ ਜਾਣਕਾਰੀ ਦੇਣੀ ਚੰਗੀ ਸਮਝੀ ਹੈ ਕਿ ਉਹਨਾਂ ਨੇ ਪੰਜ ਸੌ ਦਸ ਗ੍ਰਾਮ ਦੇ ਨਾਲ ਲਪੇਟਿਆ ਗਿਆ ਸੀ। ਇੱਕ ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।